ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ ਬੇਲਾ, ਜ਼ਿਲ੍ਹਾ ਰੋਪੜ। ਅੱਜ ਆਪਾਂ ਗੱਲ ਕਰਾਂਗੇ ਆਪਣੀ ਜ਼ਿੰਦਗੀ ਦੇ ਮੇਨ ਧੁਰੇ ਦੀ, ਆਪਣੀ ਪੈਦਾਇਸ਼ ਦੀ, ਭਾਵ ਕਿ ਸੈਕਸ ਦੀ। ਸੈਕਸ ਸੰਬੰਧੀ ਸਾਨੂੰ ਕਈ ਤਰ੍ਹਾਂ ਦੇ ਭਰਮ ਨੇ, ਭੁਲੇਖੇ ਨੇ। ਸੋਚ ਸਾਡੀ ਦੇ ਵਿੱਚ ਹਰ ਵੇਲੇ, ਕਈ ਵਾਰੀ ਆਮ ਤੌਰ ਤੇ ਬੰਦੇ ਦੇ ਦਿਮਾਗ ਦੇ ਵਿੱਚ ਇਹ ਚੀਜ਼ ਬਹੁਤ ਚੱਲਦੀ ਰਹਿੰਦੀ ਆ। ਜਿਹੜੇ ਬੰਦੇ ਸੈਕਸ ਇੰਜੋਏ ਕਰਨਾ ਚਾਹੁੰਦੇ ਆ, ਕਈ ਵਾਰੀ ਸੈਕਸ ਦੀ ਸਟੈਮਿਨਾ ਵਧਾਉਣ ਵਾਸਤੇ, ਟਾਈਮਿੰਗ ਵਧਾਉਣ ਵਾਸਤੇ ਅਕਸਰ ਹੀ ਲੋਕ ਕਈ ਤਰ੍ਹਾਂ ਦਾ ਨਸ਼ਾ ਕਰਨ ਲੱਗ ਪੈਂਦੇ ਆ। ਤੇ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਘਰੇਲੂ ਬਣਾਏ ਹੋਏ ਨੁਕਤੇ ਦੱਸਣ ਲੱਗਿਆ, ਜਿਹੜਾ ਕਿ ਤੁਹਾਨੂੰ ਕਿਸੇ ਵੀ ਨਸ਼ੇ ਕਰਨ ਦੀ ਜ਼ਰੂਰਤ ਨਹੀਂ ਪੈਣੀ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਵਪਾਰਕ ਦਵਾਈ ਨਹੀਂ ਖਾਣੀ ਪੈਣੀ, ਭਾਵੇਂ ਉਹ ਸਾਡੀ ਵੀ ਹੈ ਜਾਂ ਕਿਸੇ ਹੋਰ ਦੀ ਵੀ ਹੈ, ਤੁਹਾਨੂੰ ਦਵਾਈ ਦੀ ਜ਼ਰੂਰਤ ਨਹੀਂ ਪੈ ਸਕਦੀ। ਤੁਸੀਂ ਘਰੇ ਇਹ ਚੀਜ਼ਾਂ ਤਿਆਰ ਕਰਕੇ ਆਪਣੀ ਸਟੈਮਿਨਾ ਨੂੰ ਵਧਾਉਣ ਵਾਸਤੇ, ਆਪਣੀ ਟਾਈਮਿੰਗ ਨੂੰ ਵਧਾਉਣ ਵਾਸਤੇ ਇਹ ਨੁਕਤਾ ਜਿਹੜਾ ਉਹ ਤਿਆਰ ਕਰ ਸਕਦੇ ਹੋ। ਵੀਡੀਓ ਚੰਗੀ ਲੱਗੇ ਸ਼ੇਅਰ ਵੀ ਕਰਨੀ ਔਰ ਨੁਕਤਾ ਬਣਾ ਕੇ ਖਾ ਕੇ ਫਿਰ ਮੈਨੂੰ ਦੱਸਣਾ ਵੀ ਕਿ ਤੁਹਾਡੀ ਸਿਹਤ ਹੁਣ ਪਹਿਲਾਂ ਨਾਲੋਂ ਕਿਵੇਂ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਨਸ਼ੇ ਤੋਂ ਦੂਰ ਰਹਿਣਾ ਇਸ, ਕਿਉਂਕਿ ਜ਼ਿੰਦਗੀ ਨੂੰ ਸਵਾਰਨ ਵਾਸਤੇ, ਜ਼ਿੰਦਗੀ ਜਿਉਣ ਵਾਸਤੇ ਸਾਨੂੰ ਕਿਸੇ ਵੀ ਨਸ਼ੇ ਦੀ ਜ਼ਰੂਰਤ ਨਹੀਂ। ਔਰ ਜ਼ਿੰਦਗੀ ਦਾ ਕੋਈ ਵੀ ਸਵਾਦ ਲੈਣ ਵਾਸਤੇ, ਭਾਵੇਂ ਉਹ ਸੈਕਸ ਦਾ ਸਵਾਦ ਹੈ, ਭਾਵੇਂ ਘੁੰਮਣ ਫਿਰਨ ਦਾ, ਭਾਵੇਂ ਕੋਈ ਹੋਰ ਹੈ, ਕਿਸੇ ਵੀ ਨਸ਼ੇ ਦੀ ਬਿਲਕੁਲ ਵੀ ਕੋਈ ਜ਼ਰੂਰਤ ਨਹੀਂ ਹੈ। ਆਓ, ਸਾਡੀ ਜ਼ਿੰਦਗੀ ਦਾ ਧੁਰਾ ਜਿਹੜਾ ਉਹ ਸੈਕਸ ਹੈ, ਕਿਉਂਕਿ ਸਾਡੀ ਪੈਦਾਇਸ਼ ਸੈਕਸ ਦੇ ਵਿੱਚੋਂ ਆ। ਔਰ ਜਿਵੇਂ ਮੈਂ ਮੇਲ ਸੈਕਸ ਹਾਂ, ਮੇਰੇ ਸਾਹਮਣੇ ਖੜੀ ਕੁੜੀ ਫੀਮੇਲ ਸੈਕਸ ਆ। ਔਰ ਸੈਕਸ ਦਾ ਨਾਂ ਇੱਕ ਸ਼ਬਦ ਦੇ ਚੇਤੇ ਆਉਂਦਿਆਂ ਜਾਂ ਸ਼ਬਦ ਪੜ੍ਹਦਿਆਂ ਹੀ ਸਾਡੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ, ਕਈ ਤਰ੍ਹਾਂ ਦੀ ਉਤਸੁਕਤਾ ਵੱਧ ਜਾਂਦੀ ਹੈ। ਸੋ ਆਓ, ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਆਪਣੇ ਆਪ ਨੂੰ ਨਪੁੰਸਕ ਸਮਝਦੀ ਹੈ, ਨਾਮਰਦ ਸਮਝਦੀ ਹੈ ਜਾਂ ਕਮਜ਼ੋਰ ਸਮਝਦੀ ਹੈ ਜਾਂ ਵਿਆਹ ਕਰਾਉਣ ਤੋਂ ਡਰਦੀ ਹੈ, ਜਾਂ ਕਈ ਵਾਰੀ ਕਈ ਵਿਆਹੇ ਬੰਦੇ ਬਾਰੇ ਆਪਣੇ ਪਰਿਵਾਰ ਦਾ, ਆਪਣੀ ਇਸਤਰੀ ਦਾ, ਆਪਣੀ ਔਰਤ ਦਾ ਸਾਹਮਣਾ ਕਰਨ ਤੋਂ ਝਿਜਕਦੇ ਨੇ, ਉਹਨਾਂ ਵਾਸਤੇ ਇਹ ਜਿਹੜੀ ਮੈਡੀਸਨ ਆ, ਜਿਹੜਾ ਨੁਕਤਾ ਮੈਂ ਤੁਹਾਨੂੰ ਦੱਸਣ ਲੱਗਿਆ, ਬਹੁਤ ਵਧੀਆ ਕਾਰਗਰ ਹੋ ਸਕਦਾ। ਸ਼ਿਲਾਜੀਤ ਸ਼ੁੱਧ ਹੋਵੇ, ਸ਼ਿਲਾਜੀਤ ਸੁੱਕੀ ਹੋਵੇ, ਉਹਨੂੰ ਗ੍ਰਾਈਂਡ ਕਰ ਲੈਣਾ। ਸੌਂਫ ਤੇ ਨਾਲ ਆਪਣੀ ਆਹ ਕੱਟੇ ਮਾੜਾ ਜਿਹਾ। ਪੰਜ ਤੱਤਾਂ ਦਾ ਸਾਡਾ ਸਰੀਰ ਬਣਿਆ ਹੋਇਆ ਹੈ ਤੇ ਪੰਜ ਚੀਜ਼ਾਂ ਦੀ ਬਣੀ ਹੋਈ ਦਵਾਈ ਤੁਸੀਂ ਘਰ ਬਣਾ ਸਕਦੇ ਹੋ। ਇੱਕੋ ਮਾਤਰਾ ਦੇ ਵਿੱਚ ਪੰਜ ਪੰਜ ਚੀਜ਼ਾਂ ਲੈ ਲੈਣੀਆਂ, ਭਾਵੇਂ ਥੋੜ੍ਹੀ ਥੋੜ੍ਹੀ 50-50 ਗ੍ਰਾਮ ਲੈ ਕੇ ਤੁਸੀਂ ਘਰੇਲੂ ਨੁਕਤਾ ਤਿਆਰ ਕਰ ਸਕਦੇ ਹੋ। ਸਭ ਤੋਂ ਪਹਿਲੀ ਚੀਜ਼ ਹੈ ਸ਼ਿਲਾਜੀਤ। ਸ਼ਿਲਾਜੀਤ ਕੇ ਜਿਹੜੀ ਸਾਡੇ ਹੱਡਾਂ ਨੂੰ ਤਾਕਤ ਵੀ ਦਿੰਦੀ ਆ, ਇਹ 'ਚ ਕੈਲਸ਼ੀਅਮ ਵੀ ਹੁੰਦਾ, ਵਿਟਾਮਿਨ ਡੀ ਵੀ ਹੁੰਦਾ ਔਰ ਜਿਹਨਾਂ ਲੋਕਾਂ ਦੇ ਸਰੀਰ 'ਚ ਦਰਦ ਰਹਿੰਦਾ, ਸਰੀਰ ਟੁੱਟਦਾ ਰਹਿੰਦਾ, ਉਹਨਾਂ ਵਾਸਤੇ ਬਹੁਤ ਗੁਣਕਾਰੀ ਹੁੰਦੀ ਆ। ਸ਼ਿਲਾਜੀਤ, ਸੌਂਫ, ਸੁੰਢ, ਸ਼ਤਾਵਰ ਤੇ ਸਰਪਗੰਧਾ। ਇਹ ਪੰਜੇ ਚੀਜ਼ਾਂ ਪੰਜੇ ਸੱਸੇ ਨਾਲ ਨੇ ਇੱਕੋ ਮਾਤਰਾ ਦੇ ਵਿੱਚ ਲੈ ਲੈਣਾ, ਬਰੀਕ ਪੀਸ ਲੈਣਾ, ਕੱਪੜ ਛਾਣ ਕਰ ਲੈਣਾ। ਇਹ ਤੋਂ ਬਾਅਦ ਇਹਨਾਂ ਨੂੰ ਇਕੱਠੀਆਂ ਕਰ ਲੈਣਾ ਔਰ ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਟਾਈਮ ਦੁੱਧ ਦੇ ਨਾਲ ਲੈਣਾ ਸ਼ੁਰੂ ਕਰ ਦਿਓ। ਇੱਕ ਹਫ਼ਤੇ ਬਾਅਦ ਤੁਹਾਡੇ ਸਰੀਰ 'ਚ ਜਿਹੜੀ ਠੰਡ ਲੱਗਦੀ ਆ, ਦੁਰਬਲਤਾ ਹੈ, ਕਮਜ਼ੋਰੀ ਆ, ਫੁਰਤੀ ਆ, ਉਹ ਐਂ ਆਊਗੀ ਜਿਵੇਂ ਘੋੜਾ ਭੱਜਿਆ ਹੁੰਦਾ ਹੈ। ਔਰ ਜੇ ਤੁਸੀਂ ਇਹਦੇ 'ਚ ਅਸ਼ਵਗੰਧਾ ਪਾ ਲਓ ਵਿੱਚ, ਤਾਂ ਸੋਨੇ ਤੇ ਸੁਹਾਗਾ ਹੋ ਸਕਦਾ ਹੈ। ਆਹ ਪੰਜੇ ਛੇਵੇਂ ਚੀਜ਼ਾਂ ਤੁਸੀਂ ਦੁੱਧ ਦੇ ਨਾਲ ਲੈਣੀ ਸ਼ੁਰੂ ਕਰ ਦਿਓ, ਤੁਹਾਨੂੰ ਕਿਸੇ ਵੀ ਦਵਾਈ ਖਾਣ ਦੀ ਜ਼ਰੂਰਤ ਨਹੀਂ। ਫਿਰ ਵੀ ਜੇ ਇਹ ਨੁਕਤਾ ਵੀ ਤੁਹਾਡੇ ਸਰੀਰ ਤੇ ਕਾਰਗਰ ਨਹੀਂ ਹੁੰਦਾ, ਤਾਂ ਸਾਡੇ ਕੋਲ ਇੱਕ ਬਣੀ ਬਣਾਈ ਇਹਨਾਂ ਚੀਜ਼ਾਂ ਤੋਂ ਤਿਆਰ ਕੀਤੀ ਹੋਈ ਦਵਾਈ ਆ, ਉਹਦੇ ਵਿੱਚ ਕੁਝ ਹੋਰ ਚੀਜ਼ਾਂ ਵੀ ਅਸੀਂ ਐਡ ਕੀਤੀਆਂ ਹੋਈਆਂ ਤਾਂ ਕਿ ਜਿਹੜਾ ਰਿਜ਼ਲਟ ਆ ਉਹ ਤੁਹਾਨੂੰ ਬਹੁਤ ਵਧੀਆ ਮਿਲੇ ਔਰ ਤੁਹਾਡੇ ਸਰੀਰ ਨੂੰ ਕੋਈ ਨੁਕਸਾਨ ਨਾ ਕਰੇ। ਤਾਂ ਤੁਸੀਂ ਉਹਦੇ ਬਾਰੇ ਵੀ ਸਾਨੂੰ ਆਪਣਾ ਆਰਡਰ ਦੇ ਸਕਦੇ ਹੋ ਜਾਂ ਸਾਡੇ ਕੋਲ ਪੁੱਛ ਸਕਦੇ ਹੋ, ਤਾਂ ਕਿ ਅਸੀਂ ਆਪਣੇ ਸਰੀਰ ਨੂੰ, ਆਪਣੇ ਪਰਿਵਾਰ ਨੂੰ ਰਿਸ਼ਟ ਪੁਸ਼ਟ ਰੱਖ ਸਕੀਏ। ਵੀਡੀਓ ਚੰਗੀ ਲੱਗੇ ਸ਼ੇਅਰ ਕਰਨੀ ਔਰ ਕਮੈਂਟ ਵੀ ਕਰਨਾ, ਜੇ ਕੋਈ ਤੁਹਾਡੀ ਰਿਕੁਆਇਰਮੈਂਟ ਆ ਸਾਡੇ ਨਾਲ ਸਾਂਝੀ ਵੀ ਕਰਨਾ। ਮੇਰੇ ਕਹਿਣ ਤੋਂ ਮੁਰਾਦ ਇਹ ਹੈ ਵੀ ਆਪਣੀ ਜਿਹੜੀ ਸੈਕਸ ਲਾਈਫ ਆ ਉਹਨੂੰ ਤੰਦਰੁਸਤ ਕਰਨ ਵਾਸਤੇ ਸਾਨੂੰ ਨਸ਼ਾ ਕਰਨ ਦੀ ਜ਼ਰੂਰਤ ਨਹੀਂ ਹੈ, ਨਸ਼ੇ ਤੋਂ ਬਚਣਾ ਹੈ। ਘਰੇਲੂ ਬਣਾਏ ਹੋਏ ਨੁਕਤੇ ਖਾ ਕੇ ਆਪਾਂ ਆਪਣੇ ਆਪ ਨੂੰ ਤੰਦਰੁਸਤ ਰੱਖ ਸਕਦੇ ਹਾਂ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।